ਹਾਂਜੀ ਦੋਸਤੋ, ਕੰਪਿਊਟਰ ਕਰਾਹੇ ਨੇ ਕਿਸਾਨਾਂ ਦੀ ਜ਼ਿੰਦਗੀ ਬੜੀ ਆਸਾਨ ਕਰ ਦਿੱਤੀ ਆ। ਤਾਂ ਪਹਿਲਾਂ ਜਦੋਂ ਧਰਤੀ ਨੂੰ ਆਪਾਂ ਪੱਧਰ ਕਰਨਾ ਹੁੰਦਾ ਸੀ ਤਾਂ ਪਾਣੀ ਲਾ ਕੇ, ਉਸ ਤੋਂ ਬਾਅਦ ਆਪਾਂ ਢੇਰੀਆਂ ਨੂੰ ਫੇਰ ਕਰਾਹੇ ਦੇ ਨਾਲ ਪੱਧਰ ਕਰਦੇ ਸੀਗੇ, ਫੇਰ ਉਹਦੀ ਸੈਟਿੰਗ ਹੁੰਦੀ ਸੀਗੀ। ਤਾਂ ਕੰਪਿਊਟਰ ਕਰਾਹਾ ਕੀ ਚੀਜ਼ ਆ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਵੀ ਆਪਾਂ ਨੂੰ ਇਉਂ ਲੱਗਦਾ ਹੁੰਦਾ ਵੀ ਕੰਪਿਊਟਰ, ਇਹਦੇ 'ਚ ਕਿੱਥੇ ਕੰਪਿਊਟਰ ਲੱਗਿਆ ਹੁੰਦਾ, ਵੀ ਕਿਹੜਾ ਇਹਦਾ ਪੁਰਜ਼ਾ ਹੈਗਾ ਜਿਹੜਾ ਧਰਤੀ ਨੂੰ ਲੈਵਲ ਕਰਦਾ ਗਾ। ਇਹਦੇ ਸਾਰੀਆਂ ਚੀਜ਼ਾਂ ਦੀ ਜਿਹੜੀ ਜਾਣਕਾਰੀ ਆਪਾਂ ਸਾਡੇ ਬਾਈ ਰਾਜਵਿੰਦਰ ਸਿੰਘ ਆ, ਉਹਨਾਂ ਤੋਂ ਲੈਂਦੇ ਆ ਵੀ ਇਹਦੀ ਫੰਕਸ਼ਨਿੰਗ ਕੀ ਹੈ ਜੀ। ਰਾਜਵਿੰਦਰ ਸਿੰਘ ਜੀ, ਸਵਾਗਤ ਆ ਤੁਹਾਡਾ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਇਹਨਾਂ ਦੀ ਫੰਕਸ਼ਨਿੰਗ ਬਾਰੇ ਸਾਨੂੰ ਦੱਸੋ ਜੀ ਵੀ ਇਹ ਕਿੱਥੋਂ ਸ਼ੁਰੂ ਹੁੰਦਾ, ਇਹ ਕਿਵੇਂ ਕਿਵੇਂ ਇਹਦੀ ਵਰਕਿੰਗ ਆ, ਇਹਦੇ ਬਾਰੇ ਸਾਨੂੰ ਚਾਨਣਾ ਪਾਓ ਜੀ।
ਸ਼ੁਰੂ ਇਉਂ ਆ ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਜਿਹੜਾ ਇਹ ਟਰਾਈਪੋਡ ਸਟੈਂਡ ਲੱਗਿਆ ਹੋਇਆ। ਟਰਾਈਪੋਡ ਸਟੈਂਡ ਲੱਗਣ ਤੋਂ ਬਾਅਦ ਇਹਦੇ ਉੱਤੇ ਟਰਾਂਸਮੀਟਰ ਫਿੱਟ ਕੀਤਾ ਜਾਂਦਾ, ਜਿਹਨੂੰ ਰਗਬੀ ਕਹਿ ਦਿੰਦੇ ਆ।
ਅੱਛਾ ਜੀ, ਰਗਬੀ ਜਿਹੜੀ ਆਹ ਚੀਜ਼ ਹੈਗੀ।
ਹਾਂਜੀ, ਹਾਂਜੀ।
ਹਾਂ, ਇਹ ਰਗਬੀ ਆ।
ਇਹ ਇੱਕ ਤਰ੍ਹਾਂ ਦਾ ਨਾ, ਜਿੱਦਾਂ ਆਪਾਂ ਪੁਰਾਣੇ ਪਹਿਲਾਂ ਮਿਸਤਰੀਆਂ ਦਾ ਕਹਿ ਲਓ, ਜਿਹੜੇ ਲੈਵਲ ਕੱਢਦੇ ਸੀਗੇ, ਬਾਲਟੀ ਦੇ ਵਿੱਚ ਪਾਣੀ ਲੈ ਕੇ ਪਾਈਪ ਪਾ ਦਿੰਦੇ ਸੀਗੇ।
ਹਾਂਜੀ, ਹਾਂਜੀ, ਹਾਂਜੀ।
ਪਾਈਪ ਵਾਲਾ ਲੈਵਲ ਸੇਮ ਹੀ ਆ, ਬਸ ਇਹਦੇ ਚ ਪਾਈਪ ਹੈ ਨਹੀਂ ਗੀ।
ਠੀਕ ਹੈ।
ਇਹ ਰਗਬੀ ਆਪਦਾ ਕੰਮ ਕਰੀ ਜਾਂਦੀ ਹੈ, ਇਹਨੇ 90 ਡਿਗਰੀ ਤੇ ਹੋ ਕੇ ਫਿਰ ਚੱਲਣਾ।
ਠੀਕ ਹੈ ਜੀ।
ਜਦੋਂ ਇਹ ਇੱਥੇ ਆਪਾਂ ਸਟੈਂਡ ਲਾਤਾ, ਆਪਾਂ ਲਗਭਗ ਰਲਦਾ ਮਿਲਦਾ ਸਟੈਂਡ ਲਾ ਲੈਂਦੇ ਆ।
ਠੀਕ ਹੈ।
ਇਹਨੇ 90 ਡਿਗਰੀ ਤੇ ਹੋ ਕੇ ਸਾਰੇ ਪਾਸੇ ਹੀ, ਜਿੰਨੀ ਵੀ ਇਹ ਰਗਬੀ ਦੀ ਰੇਂਜ ਆ, ਸਾਰੇ ਪਾਸੇ ਪ੍ਰੋਪਰ ਰੇਂਜ ਛੱਡ ਰਹੀ ਆ।
360 ਡਿਗਰੀ ਦੇ ਐਂਗਲ ਤੇ ਇਹਨੇ ਆਪਦੀ ਰੇਂਜ ਛੱਡਣੀ ਹੈ।
ਬਿਲਕੁਲ ਜੀ। ਹਾਂਜੀ, ਸਾਰੇ ਪਾਸੇ ਰੇਂਜ ਛੱਡਦੀ ਹੈ। ਉਸ ਤੋਂ ਬਾਅਦ ਕੰਮ ਆ ਗਿਆ ਜੀ ਬਾਈ ਜੀ, ਇਹ ਰਿਸੀਵਰ ਲੱਗਿਆ ਹੋਇਆ ਕਰਾਹੇ ਤੇ।
ਅੱਛਾ ਜੀ, ਇਹ ਰਿਸੀਵਰ, ਇੱਕ ਮਿੰਟ ਮੈਂ ਵਿਖਾ ਦਿਆਂ। ਇਹ ਰਿਸੀਵਰ ਆ।
ਹਾਂਜੀ।
ਠੀਕ ਹੈ ਜੀ।
ਇਹ ਰਿਸੀਵਰ ਆ, ਜਦੋਂ ਕਰਾਹੇ ਨੂੰ ਆਪਾਂ ਜ਼ਮੀਨ ਦੇ ਪੈਰਲਲ ਕਰਕੇ ਇਹ ਰਿਸੀਵਰ ਦੀ ਉਹਦੇ ਨਾਲ ਰੇਂਜ ਸੈੱਟ ਕਰ ਲੈਂਦੇ ਆ।
ਠੀਕ ਆ, ਇਹਦੇ ਨਾਲ ਇਹਦੀ ਰੇਂਜ ਸੈੱਟ ਹੋ ਜਾਂਦੀ ਹੈ।
ਇਹਦੇ ਨਾਲ ਹਰੀ ਬੱਤੀ ਜਦੋਂ ਉਹਦੀ ਹੋ ਗਈ ਜੀ, ਸਮਝ ਲਓ ਵੀ ਇਹ ਕਰਾਹਾ ਉਹਦੇ ਲੈਵਲ ਦੇ ਵਿੱਚ ਆ ਗਿਆ।
ਉਹਨਾਂ ਦਾ ਲੈਵਲ ਇੱਕ ਹੋ ਗਿਆ।
ਹਾਂਜੀ, ਇਹ ਚਾਰ ਚੀਜ਼ਾਂ ਦੇ ਸੁਮੇਲ ਨਾਲ ਢਿੱਲੋਂ ਸਾਹਿਬ ਕਰਾਹਾ ਚੱਲਦਾ।
ਠੀਕ ਹੈ ਜੀ।
ਸਭ ਤੋਂ ਮੇਨ ਕੰਮ ਤਾਂ ਆ ਗਿਆ ਜੀ ਰਗਬੀ ਦਾ।
ਠੀਕ ਹੈ ਜੀ।
ਟਰਾਂਸਮੀਟਰ ਦਾ।
ਇਸ ਦਾ ਜਿਹੜਾ
ਉਹ ਘੁੰਮ ਰਿਹਾ ਜੀ ਜਿਹੜਾ ਟਰਾਂਸਮੀਟਰ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੀ ਰਿਸੀਵਰ।
ਇਹ ਰਿਸੀਵਰ ਆ ਗਿਆ ਜੀ।
ਮੇਨ ਜਿਹੜਾ ਕੰਮ ਨਾਲ ਹੀ ਆ ਗਿਆ ਡਿਸਟ੍ਰੀਬਿਊਟਰ ਦਾ ਜੀ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਦਾ ਇਹ ਕੰਮ ਆ ਜੀ, ਇਧਰੋਂ ਤੇਲ ਆ ਰਿਹਾ ਟਰੈਕਟਰ ਦੀ ਲਿਫਟ ਦੇ ਵਿੱਚੋਂ।
ਹਾਂਜੀ।
ਇੱਥੋਂ ਬਹੁਤ ਹੀ ਤੇਜ਼ੀ ਦੇ ਨਾਲ ਤੇਲ ਵਾਪਸ ਜਾਈ ਜਾਂਦਾ।
ਠੀਕ ਹੈ।
ਜਿਹੜਾ ਕਰਾਹਾ ਅਪ ਡਾਊਨ ਹੋਣ ਦਾ ਸਿਸਟਮ ਆ, ਉਹ ਇਹਦੇ ਵਿੱਚ ਤੇਲ ਰੁਕਿਆ ਹੋਇਆ, ਇਹਦੇ ਦੋਨੇ ਪਾਸੇ ਕਵਾਇਲਾਂ ਲੱਗੀਆਂ, ਮੈਗਨੇਟ ਬਣਦਾ ਉਹਨਾਂ ਦੇ ਵਿੱਚ। ਮੈਗਨੇਟ ਜਿਹੜੀ ਚੀਜ਼ ਬਣਾਉਂਦੀ ਆ, ਹਾਂਜੀ, ਉਹ ਕੰਟਰੋਲ ਪੈਨਲ ਆ ਜੀ। ਆਹ ਦਿਖਾਓ ਸਰੋਤਿਆਂ ਨੂੰ।
ਉਹ ਇੱਧਰ ਦੀ ਆ ਕੇ ਵਿਖਾਉਣਾ ਮੈਂ।
ਹਾਂਜੀ, ਉੱਪਰ ਦੀ ਆ ਜਾਓ। ਇਹ ਕੰਟਰੋਲ ਪੈਨਲ ਆ ਜਿਹੜਾ, ਇਹ ਸਾਰੇ ਹੀ ਕਰਾਹੇ ਨੂੰ ਕੰਟਰੋਲ ਕਰਦਾ ਜੀ।
ਅੱਛਾ ਜੀ, ਆਹ ਵਾਲਾ ਇਹਨੂੰ ਕੰਟਰੋਲ ਪੈਨਲ ਕਹਿੰਦੇ ਆਪਾਂ।
ਹਾਂਜੀ, ਜਦੋਂ ਵੀ ਕਰਾਹਾ ਉੱਚੇ ਨੀਵੀਂ ਜਗ੍ਹਾ ਤੇ ਜਾਂਦਾ, ਟਰਾਂਸਮੀਟਰ ਉਹਨੂੰ ਉੱਤੋਂ ਜਿਹੜੀ ਉਹ ਲੈਵਲ ਦੇ ਰਿਹਾ, ਉਹਨੂੰ ਇਸ਼ਾਰਾ ਕਰਦਾ ਨੀਵਾਂ ਹੋਣ ਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਜਦੋਂ ਨੀਵਾਂ ਹੋਣ ਦਾ ਇਸ਼ਾਰਾ ਹੁੰਦਾ ਤੇ ਸਕਿੰਟ ਚੋਂ ਵੀ ਘੱਟ ਸਮੇਂ ਦੇ ਵਿੱਚ ਇਹਨੇ ਮੈਗਨੇਟ ਨੂੰ ਕਰੰਟ ਦੇ ਦੇਣਾ।
ਹਾਂਜੀ,
ਜੇ ਤਾਂ ਕਰਾਹਾ ਤੁਹਾਡਾ ਉੱਚੀ ਜਗ੍ਹਾ ਤੇ ਹੈ ਜੀ, ਤੇ ਉਹਨੇ ਨਾਲ ਦੀ ਨਾਲ ਕੋਇਲ ਨੇ ਕਰੰਟ ਜਦੋਂ ਦਿੱਤਾ, ਐਲ ਪ੍ਰੈਸ਼ਰ ਤਾਂ ਕੰਟੀਨਿਊ ਚੱਲ ਹੀ ਰਿਹਾ, ਕਰਾਹਾ ਨੀਵਾਂ ਹੋ ਜਾਣਾ, ਉਹਦੇ ਅੱਗੇ ਮਿੱਟੀ ਲੱਗ ਜਾਣੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਕਹਿਣ ਦਾ ਭਾਵ ਇਹ ਹੈ ਜੀ, ਜਿਹੜਾ ਕੰਪਿਊਟਰ ਕਰਾਹਾ ਨਾ ਜੀ, ਇਹ ਜ਼ਮੀਨ ਦੇ ਵਿੱਚ ਇੱਕਸਾਰ ਹੀ ਚੱਲਣਾ।
ਠੀਕ ਹੈ ਜੀ।
ਜੇ ਉੱਚਾ ਨੀਵਾਂ ਹੋਣਾ ਤਾਂ ਵਾਹਨ ਨੇ ਹੀ ਹੋਣਾ, ਜ਼ਮੀਨ ਨੇ ਹੀ ਆਉਣਾ ਉੱਚਾ ਨੀਵਾਂ ਉਹਦੇ ਵਿੱਚ, ਤੇ ਨਾ ਕਿ ਕਰਾਹੇ ਨੇ ਉੱਚਾ ਨੀਵਾਂ ਹੁੰਦੇ ਫਿਰਨਾ।
ਠੀਕ ਹੈ ਜੀ। ਮਤਲਬ ਜਿਹੜੀ ਆਪਣੀ ਲਿਫਟ ਹੈਗੀ ਆ, ਲਿਫਟ ਵਾਲਾ ਜਿਹੜਾ ਤੇਲ ਆ, ਉਹ ਕੰਟਰੋਲ ਕਰਕੇ ਉਹਨੂੰ ਉਹਦੇ ਲੈਵਲ 'ਚ ਰੱਖਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਇੱਕੋ ਰੇਟ ਰੱਖਦਾ ਉਹਨੂੰ, ਐ ਸਥਿਰ ਰੱਖਦਾ ਇੱਕ ਜਗ੍ਹਾ ਤੇ। ਜੇ ਮਿੱਟੀ ਉੱਚੀ ਆ ਗਈ ਉਹਨੇ ਅੱਗੇ ਲਾ ਲੈਣੀ ਆ, ਜਿੱਥੇ ਨੀਵੀਂ ਜਗ੍ਹਾ ਆ ਗਈ ਉਹ ਮਿੱਟੀ ਥੱਲੇ ਦੀ ਨਿਕਲ ਜਾਣੀ ਆ।
ਠੀਕ ਹੈ। ਤੇ ਆਪਾਂ ਇਹਨੂੰ ਸਟਾਰਟ ਕਰਕੇ ਇੱਕ ਵਾਰੀ ਵਿਖਾ ਦਈਏ ਉਹਦੀ ਥੋੜੀ ਫੰਕਸ਼ਨਿੰਗ ਜਿਹੜੀ ਹੈਗੀ ਆ, ਉਹਨੂੰ ਉੱਚਾ ਨੀਵਾਂ ਕਰਕੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਦਲਵੀਰ, ਇਹਨੂੰ ਕਰਾਇਓ ਸਟਾਰਟ।
ਬਾਕੀ ਇਉਂ ਆ ਬਾਈ ਜੀ, ਇਹ ਡਰਾਈਵਰ ਤੇ ਨਿਰਭਰ ਆ, ਹਰ ਇੱਕ ਦੇ ਵੱਸ ਦੀ ਗੱਲ ਹੈ ਨਹੀਂ ਕੰਪਿਊਟਰ ਕਰਾਹਾ ਚਲਾਉਣ ਦੀ।
ਠੀਕ ਹੈ ਜੀ।
ਇਹ ਡਰਾਈਵਰ ਨੇ ਆਪਦੇ ਮਾਈਂਡ ਸੈਟ ਨਾਲ ਚੱਲਣਾ ਵੀ ਮੇਰੀ ਮਿੱਟੀ ਕਿੱਧਰੋਂ ਕਿੱਧਰ ਨੂੰ ਜਾਂਦੀ ਆ, ਤੇ ਜੇ ਉਹ ਪੂਰੇ ਧਿਆਨ ਨਾਲ ਚੱਲੂਗਾ ਤੇ ਉਹਦੇ ਤੇ ਟਾਈਮ ਵੀ ਘੱਟ ਲੱਗੂਗਾ ਔਰ ਜ਼ਮੀਨ ਵੀ ਵਧੀਆ ਕੁਆਲਿਟੀ ਦੀ ਬਣੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਨਾ ਬਾਈ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਉੱਚਾ ਨੀਵਾਂ ਕਰਕੇ ਹੈ ਨਾ, ਜਿਵੇਂ ਰੇਂਜ ਮਿਲਦੀ ਆ, ਹਾਂ, ਉਹਦੇ ਹਿਸਾਬ ਨਾਲ ਇਹਨਾਂ ਨੂੰ ਸੈੱਟ ਕਰਕੇ ਆਪਾਂ ਵਿਖਾਈਏ।
ਹਾਂਜੀ ਹਾਂਜੀ, ਉੱਧਰ ਦੀ ਦਿਖਾ ਦਿਓ ਜੀ। ਹਾਂਜੀ ਹਾਂਜੀ, ਉਹ ਹੁਣ ਕਰਾਹੇ ਨੂੰ ਡਰਾਈਵਰ ਕਰ ਰਿਹਾ ਸੈੱਟ ਜੀ, ਉਹਨੂੰ ਹਰੀ ਬੱਤੀ ਤੇ ਕਰ ਦੂਗਾ। ਸੇਮ ਹੀ ਬੱਤੀਆਂ ਕੰਟਰੋਲ ਪੈਨਲ ਤੇ ਆ ਰਹੀਆਂ ਜੀ, ਸੇਮ ਹੀ ਬੱਤੀ ਕੰਟਰੋਲ ਪੈਨਲ ਤੇ ਆਊਗੀ, ਡਰਾਈਵਰ ਨੂੰ ਉਹ ਰਿਸੀਵਰ ਵੇਖਣ ਦੀ ਲੋੜ ਵੀ ਨਹੀਂ ਗੀ। ਹੁਣ ਤਾਂ ਤਕਰੀਬਨ ਹੀ ਢਿੱਲੋਂ ਸਾਹਿਬ ਕਰਾਹੇ ਜ਼ਮੀਨਾਂ ਦੇ ਵਿੱਚ ਲੱਗ ਹਟੇ ਆ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਅਸੀਂ ਕਰਾਹੇ ਲਾਉਂਦੇ ਸੀਗੇ ਉਦੋਂ ਬਹੁਤ ਉੱਚੇ ਨੀਵੀਆਂ ਜ਼ਮੀਨਾਂ ਹੁੰਦੀਆਂ ਸੀਗੀਆਂ।
ਮੈਨੂੰ ਲੱਗਦਾ ਸਾਦਕ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਲੈ ਕੇ ਆਏ ਸੀ ਕਿਰਾਇਆ,
ਆਪਾਂ ਤਕਰੀਬਨ ਜ਼ਿਲ੍ਹੇ ਦੇ ਵਿੱਚ ਹੀ ਪਹਿਲਾ ਕਰਾਹਾ ਆਪਣਾ ਸੀਗਾ।
ਜ਼ਿਲ੍ਹੇ ਦੇ ਵਿੱਚ ਹੀ ਪਹਿਲਾਂ ਸੀਗਾ।
ਹਾਂਜੀ, ਮੈਂ ਯੂਨੀਵਰਸਿਟੀ ਮੇਲੇ ਤੇ ਗਿਆ ਸੀਗਾ, ਉੱਥੇ ਮੈਂ ਇਹ ਆਈਟਮ ਦੇਖੀ ਸੀਗੀ, ਮੈਨੂੰ ਲੱਗਿਆ ਵੀ ਯਾਰ ਇਹ ਚੀਜ਼ ਜਿਹੜਾ ਬਹੁਤ ਵਰਦਾਨ ਸਿੱਧ ਹੋਣ ਜਾ ਰਹੀ ਹੈ ਕਿਸਾਨਾਂ ਲਈ।
ਠੀਕ ਹੈ ਜੀ। ਹਾਂਜੀ, ਤੇ ਨਹੀਂ ਬਈ ਵਰਦਾਨ ਸਿੱਧ ਹੋ ਗਈ ਇਹਨਾਂ ਨੇ, ਤੁਸੀਂ ਵੇਖੋ ਕਿੰਨਾ ਪਾਣੀ ਬਚਾਤਾ ਆਪਣਾ।
ਤੇ ਬਿਲਕੁਲ ਜੀ, ਇੱਕ ਸਾਲ ਤਾਂ ਢਿੱਲੋਂ ਸਾਹਿਬ ਅਸੀਂ ਨਾ ਇੱਕ ਸਾਲ ਪੂਰਾ ਇੱਕ ਸੀਜ਼ਨ ਕਹਿ ਲਓ, ਮੰਨ ਲਓ ਵੀ ਲੋਕਾਂ ਨੂੰ ਅਸੀਂ ਸਮਝਾਉਂਦੇ ਰਹੇ ਆ ਵੀ ਐ ਫ੍ਰੀ ਵੀ ਲਾ ਕੇ ਆਉਂਦੇ ਰਹੇ ਆ ਕਰਾਹਾ।
ਠੀਕ ਹੈ ਜੀ।
ਤੇ ਮੁੜ ਕੇ ਇਹੋ ਜਿਹਾ ਟਾਈਮ ਆ ਗਿਆ ਵੀ ਆਪਾਂ ਨੂੰ ਦੋ ਕਰਨੇ ਪਏ।
ਠੀਕ ਹੈ।
ਦੋ ਕਰਨ ਤੋਂ ਬਾਅਦ ਫਿਰ ਦਿਨ ਰਾਤ ਵੀ ਇੱਕ ਕਰਨਾ ਪਿਆ।
ਆ ਫਿਰ ਉਦੋਂ ਤਾਂ ਨਵਾਂ ਨਵਾਂ ਕੰਮ ਸੀ, ਉਹ ਤਾਂ ਮੈਨੂੰ ਲੱਗਦਾ ਤੁਸੀਂ ਫੁੱਟ ਫੁੱਟ ਮਿੱਟੀ ਚੱਕਦੇ ਹੋਵੋਗੇ।
ਚੱਕਦੇ ਸੀਗੇ, ਫੁੱਟ ਫੁੱਟ ਮਿੱਟੀ ਚੱਕਦੇ ਸੀਗੇ ਜੀ।
ਹਾਂ ਹਾਂ, ਹੁਣ ਤਾਂ ਘੰਟੇ ਦਾ ਕਿੱਲਾ ਹੀ ਲੱਗਦਾ।
ਹਾਂ, ਘੰਟਾ ਕਿੱਲਾ ਮੰਨ ਕੇ ਚੱਲੋ, ਜਿਹੜੀ ਜ਼ਮੀਨ ਰਲਦੀ ਮਿਲਦੀ ਆ ਘੰਟਾ ਕਿੱਲਾ।
ਹਾਂ ਹਾਂ,
ਵਰਕਿੰਗ ਵਿਖਾਓ ਜੀ ਕਰਦਾ।
ਆਹ ਵੇਖੋ ਜੀ, ਜਿਹੜੀ ਇਹਦੀ ਰੇਂਜ ਹੈਗੀ ਆ, ਜਿਹੜਾ ਉਹ ਡਿਸਟ੍ਰੀਬਿਊਟਰ ਜਗ ਰਿਹਾ, ਤੁਹਾਨੂੰ ਹਰੀ ਜਿਹੀ ਬੱਤੀ ਦਿਸ ਰਹੀ ਹੋਊਗੀ, ਉਹਦੀ ਰੇਂਜ ਇਹਦੇ ਨਾਲ ਮਿਲਦੀ ਆ। ਇਹ ਜਿਹੜਾ ਸਟੈਂਡ ਆਪਣਾ ਪਾਸੇ ਤੇ ਲਾਇਆ ਪਿਆ ਹੁੰਦਾ, ਜੇ ਇਹ ਨਾ ਲੱਗੇ ਤਾਂ ਜਿਹੜਾ ਕਰਾਹਾ ਕਿਸੇ ਕੰਮ ਦਾ ਨਹੀਂ।
ਉਹ ਜਿਵੇਂ ਕਹਿ ਦਿੰਦੇ ਨਾ ਢਿੱਲੋਂ ਸਾਹਿਬ, ਉਂਗਲ ਨਾਲ ਕੰਮ ਕਰਾਉਂਦਾ, ਉਹ ਸਾਰੀ ਇਹਦੀ ਸ਼ਰਾਰਤ ਆ।
ਇਹ ਉਂਗਲ ਨਾਲ ਕੰਮ ਕਰਾਉਂਦਾ।
ਇਹ ਉਂਗਲ ਨਾਲ ਕੰਮ ਕਰਾਉਂਦਾ ਵੀ ਇੱਧਰੋਂ ਐਂ ਕਰੋ, ਵੀ ਇੱਧਰੋਂ ਐਂ ਕਰੋ।
ਹਾਂ, ਇਹਦੇ ਵਿੱਚੋਂ ਦੋਸਤੋ ਰੇਂਜ ਜਿਹੜੀ ਹੈਗੀ ਆ, ਤਾਂ ਉਸ ਕਰਾਹੇ ਦੇ ਨਾਲ ਰੇਂਜ ਮਿਲਦੀ ਆ, ਉਸੇ ਰੇਂਜ 'ਚ ਹੀ ਉਹਨੇ ਰਹਿਣਾ ਗਾ। ਤਾਂ ਜਿਹੜੀ ਲਿਫਟ ਦੀ ਕੰਟਰੋਲ ਹੁੰਦੀ ਆ, ਉਹ ਉਸ ਰੇਂਜ ਦੇ ਨਾਲ ਜੁੜ ਜਾਂਦੀ ਆ, ਤਾਂ ਉਹ ਆਟੋਮੈਟਿਕਲੀ ਉਸ ਨੂੰ ਉੱਥੇ ਹੀ ਰੱਖਦਾ ਗਾ, ਪ੍ਰੋਪਰ ਰੱਖਦਾ ਗਾ।
ਪ੍ਰੋਪਰ ਰੱਖਦੀ ਆ, ਸਟੈਂਡ ਬਾਏ ਤੇ ਰਹਿੰਦਾ। ਔਰ ਕਈ ਵਾਰੀ ਜਿਵੇਂ ਹੁਣ ਪਹਿਲਾਂ ਪੁਰਾਣੇ ਕਰਾਹਿਆਂ ਦੇ ਵਿੱਚ ਪ੍ਰੋਬਲਮਾਂ ਆਉਂਦੀਆਂ ਸੀਗੀਆਂ, ਕਰਾਹੇ ਜ਼ਿਆਦੇ ਆ ਜਾਂਦੇ ਸੀਗੇ ਜੀ।
ਅੱਛਾ ਜੀ।
ਉਹ ਇੱਕ ਦੂਜੇ 'ਚ ਰੇਂਜ ਰਲਦੀ ਸੀਗੀ, ਪ੍ਰੋਬਲਮ ਆ ਜਾਂਦੀ ਸੀਗੀ, ਕਰਾਹਾ ਅਪ ਡਾਊਨ ਕਰਨ ਲੱਗ ਜਾਂਦਾ
ਹੁਣ ਵੀ ਆਪਣੇ ਜਦੋਂ ਦਲਵੀਰ ਲਾਉਣ ਲੱਗਿਆ ਤਾਂ ਇਹਨੇ ਵੇਖਿਆ ਵੀ ਇੱਕ ਉਧਰ ਕਰਾਹਾ ਲੱਗਿਆ।
ਹਾਂਜੀ।
ਆ ਕੇ ਮੈਨੂੰ ਤਾਂ ਦਿਸਿਆ ਨਹੀਂ, ਮੈਂ ਕਿਹਾ ਇਹਦੀ ਨਿਗਾਹ ਵੇਖ ਕਿੱਡੀ ਤੇਜ਼ ਆ।
ਹਾਂ, ਉਹ ਨਿਗਾਹ ਨਾ ਇਹਦੇ ਤੇ ਉਹ ਜਿਹੜਾ ਰਿਸੀਵਰ ਆ ਨਾ ਜੀ, ਉਹ ਬਹੁਤ ਦੂਰੋਂ ਢਿੱਲੋਂ ਸਾਹਿਬ ਕੈਚ ਕਰਦਾ।
ਹਾਂਜੀ,
ਉਹ ਰਿਸੀਵਰ ਤੇ ਜਦੋਂ ਇਹ ਬੰਦ ਹੁੰਦਾ, ਉੱਤੇ ਪਹਿਲਾਂ ਹੀ ਬੱਤੀਆਂ ਆ ਜਾਂਦੀਆਂ, ਪਤਾ ਲੱਗ ਜਾਂਦਾ ਆਸ-ਪਾਸ ਕਰਾਹਾ ਕਿਹੜਾ ਚੱਲਦਾ।
ਕਿਹੜਾ ਚੱਲਦਾ, ਠੀਕ ਆ।
ਔਰ ਜਿਹੜੀ ਇਹਨਾਂ ਦੀ ਥਿਊਰੀ ਹੈ ਚਲਾਉਣ ਦੀ, ਜਿਹੜਾ ਸਿਆਣਾ ਡਰਾਈਵਰ ਆ, ਜਿੱਦਾਂ ਜਹਾਜ਼ ਨਹੀਂ ਚਲਾਉਂਦੇ ਗੇ, ਜਿਵੇਂ ਜਹਾਜ਼ਾਂ ਦਾ ਵੀ ਟ੍ਰੈਫਿਕ ਕੰਟਰੋਲ ਹੁੰਦਾ।
ਹਾਂਜੀ। ਹਾਂਜੀ, ਹੁੰਦਾ, ਹੁੰਦਾ।
ਇਹ ਤੁਸੀਂ ਉੱਤੇ ਰੇਂਜ ਚੈੱਕ ਕਰ ਲਓ, ਜੇ ਕਿਸੇ ਨੂੰ ਪ੍ਰੋਬਲਮ ਆ ਰਹੀ ਆ ਵੀ ਤੁਹਾਡੀ ਬੱਤੀ ਜਗ ਰਹੀ ਹੈ, ਇਹ ਤੁਹਾਡਾ ਬੰਦ ਕਰ ਲਓ, ਉਹ ਤੋਂ ਚੈੱਕ ਕਰ ਲਓ ਤੁਸੀਂ। ਜੇ ਕੋਈ ਹੋਰ ਕਰਾਹਾ ਚੱਲ ਰਿਹਾ, ਐਂ ਚੱਲ ਰਿਹਾ, ਤੁਹਾਡੇ ਬਰਾਬਰ ਆ ਰਿਹਾ, ਤੁਸੀਂ ਉਹ ਤੋਂ ਉੱਪਰ ਨਿਕਲ ਜਾਓ।
ਉੱਪਰ ਨਿਕਲ ਜਾਓ, ਨੀਵੇਂ ਹੋ ਜਾਓ।
ਜਾਂ ਨੀਵੇਂ ਹੋ ਜਾਓ। ਤੇ ਜੇ ਐਂ ਹੋਵੋਗੇ ਤਾਂ ਫਿਰ ਤਾਂ ਜਿਵੇਂ ਜਹਾਜ਼ ਵੱਜਦੇ ਉਵੇਂ ਤੁਹਾਡਾ ਫਿਰ ਕੰਮ ਚੱਲਣਾ ਹੀ ਨਹੀਂ।
ਜਿਹੜਾ ਆਹ ਸਟੈਂਡ ਹੈਗਾ, ਇਹਨੂੰ ਆਪਾਂ ਉੱਚਾ ਨੀਵਾਂ ਕਰ ਲੈਣਾ।
ਬਿਲਕੁਲ ਜੀ, ਨਾ ਤਾਂ ਇਹਦਾ ਕੰਮ ਚੱਲਣਾ, ਨਾ ਦੂਜੇ ਦਾ ਹੀ ਚੱਲਣਾ।
ਦੂਜੇ ਦਾ ਚੱਲਣਾ, ਹਾਂ। ਤਾਂ ਇੱਕ ਬਾਈ ਤੁਸੀਂ ਹੋਰ ਦੱਸਿਆ ਜੋ ਆਪਾਂ, ਜਿਵੇਂ ਤੁਸੀਂ ਇਹਨਾਂ ਦਾ ਹੁਣ ਰਿਪੇਅਰ ਦਾ ਕੰਮ ਵੀ ਕਰਦੇ ਹੋ।
ਬਿਲਕੁਲ ਜੀ, ਬਿਲਕੁਲ। 3 ਸਾਲ, 4 ਸਾਲ ਤੋਂ ਰਿਪੇਅਰ ਦਾ ਕੰਮ ਕਰ ਰਹੇ ਹਾਂ।
ਆਪਣੇ ਸਾਦਿਕ ਏਰੀਏ ਦੇ ਵਿੱਚ ਮੈਨੂੰ ਲੱਗਦਾ ਇਕੱਲੇ ਤੁਸੀਂ ਹੀ ਕੰਮ ਕਰਦੇ ਹੋ।
ਹਾਂਜੀ, ਆਪਾਂ ਹੀ ਆ ਇਕੱਲੇ ਹੀ।
ਤੇ ਤਾਂ ਹੀ ਮੈਂ ਸੋਚਿਆ ਸੀਗਾ, ਮੈਂ ਕਿਹਾ ਆਪਾਂ ਨਾ ਇਹਦੀ ਜਾਣਕਾਰੀ ਹੈਗੀ ਆ, ਲੋਕਾਂ ਦੇ ਮਨ 'ਚ ਇਹ ਗੱਲ ਹੁੰਦੀ ਆ ਵੀ ਯਾਰ ਕੰਪਿਊਟਰ ਕਰਾਹਾ ਕਿਵੇਂ ਚੱਲਦਾ।
ਬਿਲਕੁਲ ਜੀ।
ਤਾਂ ਉਹਦੀ ਆਪਾਂ ਜਿਹੜੀ ਜਾਣਕਾਰੀ ਦਿੱਤੀ ਆ, ਤਾਂ ਧੰਨਵਾਦ ਆ ਜੀ ਤੁਹਾਡਾ।
ਢਿੱਲੋਂ ਸਾਹਿਬ, ਸ਼ੁਰੂ ਸ਼ੁਰੂ ਦੇ ਵਿੱਚ ਨਾ ਜਦੋਂ ਘੱਟ ਪਤਾ ਸੀ ਲੋਕਾਂ ਨੂੰ, ਉਦੋਂ ਰਿਪੇਅਰ ਦੇ ਪੈਸੇ ਵੀ ਬਹੁਤ ਲੋਕਾਂ ਦੇ ਲੱਗਦੇ ਰਹੇ।
ਹਾਂ, ਇਹ ਵੀ ਸਹੀ ਗੱਲ ਆ।
ਬਹੁਤ ਅੰਨ੍ਹੀ ਲੁੱਟ ਹੁੰਦੀ ਰਹੀ ਹੈ।
ਹਾਂਜੀ।
ਮੇਰੇ ਦਿਲ ਦੇ ਵਿੱਚ ਸੀ ਖਵਾਹਿਸ਼ ਵੀ ਘੱਟੋ ਘੱਟ ਆਪਦਾ ਤਾਂ ਠੀਕ ਕਰ ਸਕੀਏ, ਬਿਲਕੁਲ। ਵੀ ਇਹ ਸਿੱਖਿਆ ਜਾਵੇ।
ਠੀਕ ਹੈ।
ਮੇਰਾ ਇੰਟਰਸਟ ਵੱਧਦਾ ਗਿਆ। ਮੇਰਾ ਉਸਤਾਦ ਆ ਜੀ ਹਰਬਖਸ਼, ਲੁਧਿਆਣੇ ਤੋਂ ਆ।
ਠੀਕ ਹੈ ਜੀ।
ਛੋਟਾ ਵੀਰ ਆਪਣਾ, ਤੇ ਪਰ ਮੇਰਾ ਉਸਤਾਦ ਆ, ਮੈਂ ਉਹ ਤੋਂ ਕੰਮ ਸਿੱਖਿਆ ਜੀ।
ਠੀਕ ਹੈ।
ਤੇ ਆਪਣੇ ਕੋਲੇ ਕੰਮ ਪੂਰਾ ਆ ਰਿਹਾ ਤੇ ਆਪਾਂ ਵੀ ਜਾਇਜ਼ ਜਾਇਜ਼ ਲਈਦੇ ਆ ਪੈਸੇ, ਪਰ ਜਾਇਜ਼ ਜਾਇਜ਼ ਲੈਂਦੇ ਆ।
ਨਹੀਂ, ਮੈਂ ਵੀ ਤੁਹਾਡੇ ਕੋਲੇ ਹੀ ਹੁੰਨਾ।
ਹਾਂ, ਤੁਸੀਂ ਨਾਲ ਹੀ ਹੁੰਦੇ ਆ।
ਹਾਂ, ਮੈਂ ਤੁਹਾਨੂੰ ਕਈ ਵਾਰੀ ਕਹਿ ਦਿੰਦਾ ਯਾਰ ਵੀ ਪਾਸੇ ਲੋਕਾਂ ਨੇ ਪੈਸੇ ਵੱਧ ਦੇਣੇ ਆ, ਤੁਸੀਂ ਜਿੰਨੀ ਮਿਹਨਤ ਕਰਦੇ ਓਨੇ ਦਾ ਲੈ ਲਿਆ ਕਰੋ।
ਉਹੀ ਹੈ ਨਾ ਜੀ, ਚੀਜ਼ ਹੁਣ ਆਪਾਂ ਕੋਸ਼ਿਸ਼ ਕਰਦੇ ਆ ਵੀ ਨਵੀਂ ਚੀਜ਼ ਨਾ ਪਾਈ ਜਾਵੇ।
ਬਿਲਕੁਲ।
ਜਦੋਂ ਪਤਾ ਵੀ ਕਿਰਾਏ ਵਾਲਾ ਬੰਦਾ, ਡਰਾਈਵਰ ਆ ਜਿਹੜਾ ਜਾਂ ਮਾਲਕ ਆ, ਫਸਿਆ ਹੁੰਦਾ, ਸੀਜ਼ਨ ਦਾ ਕੱਸ ਹੁੰਦਾ।
ਹਾਂਜੀ ਹਾਂਜੀ
ਉਹ ਫਸਿਆ ਹੁੰਦਾ, ਉਹਨੂੰ ਐ ਹੁੰਦਾ ਵੀ ਮੇਰਾ ਕਿਰਾਇਆ ਚੱਲ ਪਏ, ਵੀ ਕਿਰਾਇਆ ਰੁਕੇ ਨਾ।
ਬਿਲਕੁਲ ਜੀ, ਬਿਲਕੁਲ।
ਉਹ ਫਿਰ ਮਜਬੂਰ ਹੀ ਉਹਨੂੰ ਉਹ ਕਹਿਣ ਦਾ ਮਤਲਬ ਫਸੇ ਫਸਾਏ ਨੂੰ ਜਿੰਨੇ ਮਰਜ਼ੀ ਬਣਾ ਲੈਣ ਪੈਸੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦਾ ਇਉਂ ਆ ਵੀ ਆਪਦੀ ਮਿਹਨਤ ਉਨੀ ਕੁ ਲਈ ਜਾਵੇ ਤੇ ਅਗਲੇ ਦਾ ਵੀ ਕੰਮ ਚੱਲਦਾ ਹੋਵੇ, ਆਪਦਾ ਵੀ ਚੱਲਦਾ ਹੋਵੇ।
ਬਿਲਕੁਲ ਜੀ, ਬਿਲਕੁਲ।
ਨਜਾਇਜ਼ ਲੁੱਟ ਨਾ ਕੀਤੀ ਜਾਵੇ, ਆਪਣੀ ਇਹ ਬੇਨਤੀ ਹੈ।
ਹਾਂਜੀ।
ਤੇ ਦੋਸਤੋ, ਜੇ ਕਿਸੇ ਨੇ ਸਾਡੇ ਤੋਂ ਇਹ ਕੰਪਿਊਟਰ ਕਿਰਾਏ ਬਾਰੇ ਜਾਣਕਾਰੀ ਲੈਣੀ ਹੋਵੇ, ਕਿਰਾਇਆ ਰਿਪੇਅਰ ਕਰਾਉਣਾ ਹੋਵੇ,
ਤਾਂ ਤੁਹਾਨੂੰ ਜੀ ਜਿਹੜਾ ਨੰਬਰ ਹੈਗਾ ਅਸੀਂ ਸਕਰੀਨ ਦੇ ਉੱਤੇ ਦੇ ਦਿਆਂਗੇ।
ਠੀਕ ਹੈ ਜੀ।
ਤਾਂ ਉਹਦੇ ਬਾਰੇ ਇਹ ਸਾਡੇ ਦਲਵੀਰ ਸਿੰਘ ਆ, ਇਹਨਾਂ ਦਾ ਨੰਬਰ ਵੀ ਦੇ ਦਿਆਂਗੇ ਜਿਹੜੇ ਕਿਰਾਇਆ ਲਾ ਰਹੇ ਆ। ਜੇ ਕਿਸੇ ਨੇ ਕਿਰਾਇਆ ਲਵਾਉਣਾ ਹੋਵੇ, ਇਹਨਾਂ ਕੋਲ ਟਰੈਕਟਰ ਵੀ ਨਵਾਂ, ਕਿਰਾਇਆ ਵੀ ਨਵਾਂ, ਤਾਂ ਇਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜੇ ਤੁਹਾਡੇ ਕਿਰਾਏ ਦੇ ਵਿੱਚ ਕੋਈ ਸਮੱਸਿਆ ਆਉਂਦੀ ਆ ਤਾਂ ਬਾਈ ਫੋਨ ਤੇ ਵੀ ਹੱਲ ਕਰਵਾ ਦਿੰਦਾ।
ਹੱਲ ਕਰਵਾ ਦਈਦਾ, ਹਾਂਜੀ।
ਤੇ ਜੇ ਕੋਈ ਸਮੱਸਿਆ ਜ਼ਿਆਦਾ ਵਧੀ ਹੋਵੇ ਤਾਂ ਫਿਰ ਉਹ ਕੋਲੇ ਲਿਆਉਣਾ ਪੈਂਦਾ।
ਦਲਵੀਰ ਤੋਂ ਵੀ ਨੰਬਰ ਬੁਲਾ ਦਿਓ ਬਾਈ ਜੀ।
ਹਾਂ, ਦਲਵੀਰ ਸਿੰਘ ਜੀ ਜਿਹੜੇ ਦਲਵੀਰ ਸਿੰਘ ਜੀ, ਬੰਦ ਕਰਿਆ ਜੋ।
ਦਲਵੀਰ ਦਾ ਨੰਬਰ। ਬੰਦ ਕਰ ਲਓ ਟਰੈਕਟਰ।
ਇਹ ਦਲਵੀਰ ਸਿੰਘ ਆ, ਦਲਵੀਰ ਸਿੰਘ, ਤੁਹਾਡਾ ਸਵਾਗਤ ਆ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਤੇ ਕਿਸੇ ਨੇ ਸਾਡੇ ਜਿਹੜੇ ਹੈਗੇ ਆ ਵੀਰ ਭਰਾ ਨੇ ਤੁਹਾਡੇ ਤੋਂ ਕਿਰਾਇਆ ਲਵਾਉਣਾ ਹੋਵੇ, ਤੁਸੀਂ ਆਪਣਾ ਨੰਬਰ ਬੋਲ ਦਿਓ।
ਨੰਬਰ ਹੈਗਾ ਜੀ 85
ਉੱਚੀ ਬੋਲੋ ਬਾਈ।
85912।
ਹਾਂਜੀ।
23001 ਜੀ।
85912 23001।
ਹਾਂਜੀ ਹਾਂਜੀ।
ਸਾਦਿਕ ਇਲਾਕੇ 'ਚ ਦੋਸਤੋ ਕਿਸੇ ਨੂੰ ਲੋੜ ਹੋਵੇ ਤੇ ਛੋਟੇ ਵੀਰ ਨੂੰ ਕਾਲ ਕਰ ਸਕਦੇ ਹੋ। ਜੇ ਕਿਸੇ ਨੂੰ ਕੋਈ ਹੋਰ ਕਿਰਾਏ ਦੀ ਪ੍ਰੋਬਲਮ ਆ ਰਹੀ ਆ, ਕੋਸ਼ਿਸ਼ ਕਰਾਂਗੇ ਫੋਨ ਤੇ ਤੁਹਾਡਾ ਹੱਲ ਕਰ ਦਈਏ। ਬਾਕੀ ਜੇ ਕੋਈ ਟੁੱਟ ਭੱਜ ਆ, ਉਹਦੇ ਵਾਸਤੇ ਤੁਹਾਨੂੰ ਆਉਣਾ ਪਊਗਾ।
ਤੇ ਮੈਂ ਨਾ ਬਾਈ ਜਿਹੜੀ ਗੱਲ ਮੈਂ ਪਹਿਲਾਂ ਕਹਿੰਦਾ ਸੀ ਆਪਾਂ ਜਿਹੜੀ ਵਿਖਾ ਦਿੰਦੇ ਉਹ ਇਹ ਸੀ ਵੀ ਜਿਹਨੂੰ ਸਟਾਰਟ ਕਰਕੇ ਉਹਦੀ ਰੇਂਜ ਨੂੰ ਵਧਾ ਘਟਾ ਕੇ ਤੇ ਫਿਰ ਇਹਦਾ ਉੱਤਾ ਥੱਲਾ ਕਿਵੇਂ ਹੁੰਦਾ।
ਜੀ। ਬਿਲਕੁਲ ਜੀ, ਦਲਵੀਰ ਸਿੰਘ।
ਖੜਾ ਕੇ ਹੀ ਨਾ।
ਹਾਂ, ਖੜੇ ਇਹ ਕਿਰਾਇਆ ਖਾਲੀ ਕਰ ਲਾ ਦਲਵੀਰ, ਅਪ ਡਾਊਨ ਵਿਖਾ ਦੇ।
ਚੱਲਦੇ ਤੋਂ ਨਹੀਂ, ਖੜੇ ਤੋਂ। ਹਾਂ।
ਇੱਥੇ ਹੀ ਖਾਲੀ ਕਰ ਦੀਂ ਕਿਰਾਇਆ।
ਉਹ ਨਾ ਜਦੋਂ ਪ੍ਰੈਕਟੀਕਲ ਹੋ ਜਾਊਗਾ ਫਿਰ ਸਮਝ ਆ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂ।
ਸਟੈਂਡ ਬਾਏ ਤੇ ਖੜ ਜੂਗਾ ਨਾ, ਪਤਾ ਲੱਗ ਜੂਗਾ ਇਹਦੇ ਲੱਗੇ ਗੇੜੇ ਦੇ ਵਿੱਚ ਪਤਾ ਲੱਗ ਜੂ ਸਰੋਤਿਆਂ ਨੂੰ ਵੀ ਕੀ ਲੈਵਲਿੰਗ ਇਹਦੀ।
ਹਾਂ ਹਾਂ ਹਾਂ
ਬੈਕ ਲੈ ਲਓ। ਇੱਥੇ ਲੈਵਲਿੰਗ ਚੈੱਕ ਕਰਾ ਦੇ।
ਉਹ ਜਿਵੇਂ ਆਪਾਂ ਬਾਈ ਜਦੋਂ ਆਪਣੇ ਕੋਲ ਖੜਾ ਕਿਰਾਇਆ ਹੁੰਦਾ ਉਹਨੂੰ ਚੈੱਕ ਕਰਦੇ ਆ।
ਹਾਂਜੀ।
ਮੈਂ ਤਾਂ ਸੀ ਉਵੇਂ ਆਪਾਂ ਇਹਦਾ ਕਰਕੇ ਵਿਖਾ ਦਈਏ ਵੀ ਕਿਵੇਂ ਉਹ ਰੇਂਜ ਵੱਧਦੀ ਘਟਦੀ ਆ।
ਹਾਂਜੀ ਹਾਂਜੀ ਹਾਂਜੀ, ਉਵੇਂ
ਹਾਂ ਹਾਂ ਹਾਂ।
ਉਹ ਪਿਛਲੇ ਪਾਸੇ ਤੁਹਾਨੂੰ ਲਾਈਟਾਂ ਤੋਂ ਪਤਾ ਲੱਗੂਗਾ ਢਿੱਲੋਂ ਸਾਹਿਬ, ਜਾਂ ਕੰਟਰੋਲ ਪੈਨਲ ਤੋਂ ਲੱਗੂਗਾ, ਚਾਹੇ ਪਿਛਲੀਆਂ ਲਾਈਟਾਂ ਤੋਂ ਪਤਾ ਲੱਗੂਗਾ ਜੀ।
ਮਗਰਲੇ ਪਾਸੇ ਠੀਕ ਹੈ।
ਦਲਵੀਰ, ਆਟੋ ਤੇ ਕਰ ਦੇ, ਇੱਕ ਵਾਰ ਆਟੋ ਤੇ ਕਰ ਦੇ। ਹੁਣ ਤੁਸੀਂ ਵੇਖੋ ਜੀ, ਇਹ ਆਪਾਂ ਆਟੋ ਤੇ ਕਰਤਾ। ਆਟੋ ਤੇ ਕੀਤਿਆਂ ਹੁਣ ਕਰਾਹਾ ਇਹਨੇ ਜਿਹੜਾ ਲੈਵਲ ਤੇ ਬੰਨ੍ਹਿਆ ਹੋਇਆ, ਉਸ ਲੈਵਲ ਤੇ ਗ੍ਰੀਨ ਬੱਤੀ ਜਗ ਰਹੀ ਆ।
ਹਾਂਜੀ ਹਾਂਜੀ, ਹੁਣ ਇਹਦੀ ਉਹਦੇ ਨਾਲ ਰੇਂਜ ਆ ਪੂਰੀ ਆ।
ਪੂਰੀ ਆ। ਹੁਣ ਉਹਨੇ ਕਰਾਹਾ ਉੱਪਰ ਆਪਦੇ ਮੈਨੂਅਲ ਚੱਕਣਾ ਸ਼ੁਰੂ ਕਰਤਾ।
ਠੀਕ ਹੈ।
ਉਹਦੇ ਤੋਂ ਬਾਹਰ ਹੋ ਗਿਆ। ਜਦੋਂ ਹੁਣ ਮੈਨੂਅਲ ਦੇ ਵਿੱਚ ਜਾ ਕੇ ਉਹਨੇ ਉੱਪਰ ਕਰਤਾ, ਜਦੋਂ ਇਹ ਆਟੋ ਲਾਊਗਾ, ਕਰਾਹਾ ਆਟੋਮੈਟਿਕ ਹੀ ਉੱਥੇ ਆ ਕੇ ਟਿਕਾਣੇ ਤੇ ਖੜ੍ਹ ਜਾਊਗਾ।
ਤਾਂ ਆਟੋਮੈਟਿਕ ਇੱਥੇ ਆ ਜਾਊਗਾ। ਹਾਂ, ਉਹ ਨਾਲ ਦੀ ਨਾਲ ਹਰੀ ਬੱਤੀ ਜਗੀ ਜਾਊਗੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਠੀਕ।
ਜੇ ਤੁਹਾਡੇ ਕੋਈ ਕਰਾਹਾ ਲਾ ਰਿਹਾ, ਤੁਸੀਂ ਸਾਈਡ ਤੇ ਬੈਠੇ ਦੇਖੀ ਜਾਂਦੇ ਆ।
ਹਾਂ, ਤਾਂ ਜੇ ਜਿਹੜੀ ਹਰੀ ਬੱਤੀ ਜ਼ਰੂਰੀ ਹੈ, ਜੇ ਨਹੀਂ ਜਗਦੀ ਤੁਹਾਡੇ ਨਾਲ
ਜਗਣੀ ਜ਼ਰੂਰੀ ਹੈ। ਜੇ ਨਹੀਂ ਜਗਦੀ ਨਹੀਂ ਤਾਂ ਤੁਹਾਡੇ ਨਾਲ ਧੋਖਾ ਹੋ ਰਿਹਾ ਸੱਜਣੋ।
ਠੀਕ ਹੈ।
ਤੇ ਕਈ ਵਾਰੀ ਕੀ ਚਲਾਕ ਡਰਾਈਵਰ ਐਂ ਕਰਦੇ ਆ ਵੀ ਆਟੋ ਕੱਟ ਲੈਂਦੇ ਆ, ਵੈਸੇ ਹੀ ਹਰੀ ਬੱਤੀ ਜਿਹੀ ਤੇ ਕਰਕੇ।
ਠੀਕ ਹੈ।
ਵੀ ਟਾਈਮ ਜ਼ਿਆਦਾ ਲੱਗਦਾ, ਮੈਨੂੰ ਭਜਾ ਨਾ ਦੇਣ। ਪਰ ਇਹਦਾ ਤਾਂ ਇਹ ਆ ਢਿੱਲੋਂ ਸਾਹਿਬ, ਜਦੋਂ ਸੱਜਣ ਪਾਣੀ ਲਾਉਂਦਾ ਕਿਸਾਨ, ਉਹ ਆਂਹਦੇ ਹੁੰਦੇ ਨੇ ਵਾਲ ਕਿੱਡੇ ਕਿੱਡੇ, ਉਹ ਆਂਹਦਾ 2 ਮਿੰਟ ਰੁਕ ਜਾ, ਤੇਰੀ ਝੋਲੀ 'ਚ ਹੀ ਆ ਜਾਣੇ ਆ। ਤੇ ਇੱਥੇ ਬਥੇਰਿਆਂ ਦੇ ਵੇਖੇ ਹੀ ਜੱਪ ਪੈਂਦੇ। ਤੇ ਜਦੋਂ ਤੁਸੀਂ ਪਾਣੀ ਲਾਓਗੇ ਤੇ ਆਪਾਂ ਉਹਦੇ ਦਲਵੀਰ ਨੂੰ ਫੋਨ ਮਾਰ ਦੇਣਾ, ਬਾਈ ਗੱਲ ਕਰ, ਤੇਰਾ ਸਾਡਾ ਪਾਣੀ ਨਹੀਂ ਚੜ੍ਹਿਆ।
ਬਿਲਕੁਲ ਜੀ, ਬਿਲਕੁਲ।
ਪਾਣੀ ਦੇ ਉਵੇਂ ਪਾਣੀ ਬਹੁਤ ਘੱਟ ਮਾਤਰਾ 'ਚ ਜਾਣਾ ਹੁੰਦਾ।
ਹਾਂਜੀ ਹਾਂਜੀ।
ਉਹ ਜਦੋਂ ਘੱਟ ਮਾਤਰਾ 'ਚ ਪਾਣੀ ਜਾਂਦਾ, ਜਦੋਂ ਤਾਂ ਆਪਾਂ ਪਹਿਲਾਂ ਲਾਉਣੇ, ਪਾਣੀ ਦਾ ਜ਼ੋਰ ਜ਼ਿਆਦਾ ਹੁੰਦਾ, ਪਾਣੀ ਗਿੱਠ ਗਿੱਠ ਵੀ ਹੁੰਦਾ, ਪਾਣੀ ਧੱਕੇ ਨਾਲ ਲੱਗ ਜਾਂਦਾ।
ਲੱਗ ਜਾਂਦਾ।
ਕਰਾਹੇ ਦੇ ਵਿੱਚ ਛੇਤੀ ਔਂ ਫੜਿਆ ਜਾਂਦਾ ਵੀ ਪਾਣੀ ਜਾਣਾ ਹੀ ਸਾਰਾ 2-3 ਸੈਂਟੀਮੀਟਰ ਦੇ ਵਿੱਚ ਹੁੰਦਾ।
ਹਾਂ, ਉਹ ਤਾਂ ਜਿਹੜੇ ਆਂਹਦੇ ਹੁੰਦੇ ਮਾਹਰ ਹੁੰਦੇ, ਉਹ ਤਾਂ ਡੱਕੇ ਕੱਢ ਦਿੰਦੇ ਆ, ਆਂਹਦੇ ਆ ਵੀ ਇੰਨਾ ਹੀ।
ਬਿਲਕੁਲ ਜੀ, ਬਿਲਕੁਲ। ਇਹਦੇ 'ਚ ਇਹ ਆ, ਜੇ ਮੋਟਰ ਬੰਦ ਹੋ ਗਈ ਆ, ਲਾਈਟ ਜਾ ਵੜੀ, ਤੁਹਾਡਾ ਪਾਣੀ ਫੁੱਟ 2 ਫੁੱਟ ਹੀ ਅੱਗੇ ਜਾਣਾ।
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਨਹੀਂ ਵੀ ਉਹ ਰੋਡ ਹੈਗੀ ਹੈ ਤੇ ਲੱਗ ਜੂਗਾ।
ਤੇ ਬਾਈ, ਇੱਕ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ ਤੇ ਆਪਾਂ ਜੇ ਕਿਸੇ ਨੇ ਵੀਰ ਭੈਣ ਨੇ ਰਿਪੇਅਰ ਕਰਾਉਣੀ ਹੋਵੇ, ਹੈ ਨਾ?
ਠੀਕ ਹੈ ਜੀ, ਮੇਰਾ ਨੰਬਰ ਹੈਗਾ ਜੀ 98145 90362।
98145 90300
62 ਜੀ, 99140 90362।
ਹਾਂਜੀ।
ਮੁਕਤਸਰ ਰੋਡ, ਸਾਦਿਕ।
ਤਾਂ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਦੱਸਣਾ, ਤਾਂ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।